अभी तो इस बाज की असली उड़ान बाकी है, अभी तो इस बाज की असली उड़ान बाकी है, अभी तो इस परिंदे का इम्तिहान बाकी है, अभी तो इस परिंदे का इम्तिहान बाकी है। अभी अभी लांघा है मैंने समुद्रों को, अभी अभी लांघा है मैंने समुद्रों को, अभी तो पूरा आसमान बाकी है। तो दोस्तों, कभी भी ये मत सोचो ज़िंदगी बड़ी छोटी है, ज़िंदगी बहुत बड़ी है और बड़ी खुशहाल है। ਇਹਨੂੰ ਜੀਣਾ ਸਿੱਖੋ ਜੀ।
ਸਾਨੂੰ ਵੀ ਨਕਾਰਿਆ ਗਿਆ ਹੈਗਾ ਇੱਕ ਤਰ੍ਹਾਂ ਦਾ, ਸਾਡੇ ਵੱਲ ਵੀ ਨਹੀਂ ਮਤਲਬ ਉਹਨਾਂ ਦਾ ਧਿਆਨ ਹੈਗਾ। ਅਤੇ ਸਾਡਾ ਇਹ ਵੀ ਮਕਸਦ ਸੀ ਵੀ ਹਾਂ ਚਲੋ ਇੱਕ ਝਾਤੀ ਸਾਡੇ ਵੱਲ ਵੀ ਮਾਰਨ ਉਹ।
ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਸ਼ਰਧਾ ਔਰ ਧੂਮ-ਧਾਮ ਨਾਲ ਮਨਾ ਰਹੀ ਆ। ਅਸੀਂ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਹਾਈਵੇ ਤੇ ਖੜੇ ਆ, ਪਿੱਛੇ ਰੋਪੜ ਤੋਂ ਇਹ ਸੜਕ ਆਉਂਦੀ ਆ। ਰਸਤੇ ਦੇ ਵਿੱਚ ਇੱਕ ਸਾਨੂੰ ਕੁਝ ਸਿੰਘ ਮਿਲੇ, ਸੰਗਤ ਮਿਲੀ, ਜਿਹੜੇ ਕੁਦਰਤੀ ਤੌਰ ਤੇ ਕੁਝ ਕਾਰਨਾਂ ਕਰਕੇ, ਕੁਝ ਘਟਨਾਵਾਂ ਕਰਕੇ ਉਹ ਆਪਣੀਆਂ ਲੱਤਾਂ ਜਾਂ ਆਪਣੀ ਤੁਰਨ ਦੀ ਸਮਰੱਥਾ ਗਵਾ ਬੈਠੇ ਨੇ, ਪਰ ਉਹ ਦੌੜਾਕ ਨੇ, ਉਹ ਦੌੜ ਲਾ ਰਹੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਇਸ ਸ਼ਹਾਦਤ ਦਿਹਾੜੇ ਨੂੰ ਸਮਰਪਿਤ, ਇਸ ਸ਼ਤਾਬਦੀ ਨੂੰ ਸਮਰਪਿਤ 70 ਕਿਲੋਮੀਟਰ ਦੀ ਵੀਲਚੇਅਰ ਇੱਕ ਦੌੜ ਸ਼ੁਰੂ ਹੋਈ ਹੈ। ਮਦਨਹੇੜੀ ਆਸ਼ਰਮ ਹੈ ਜਿੱਥੇ ਅਪਾਹਿਜਾਂ ਦਾ, ਜਿੱਥੇ ਹੋਰ ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗਦੀਆਂ ਨੇ ਉਹਨਾਂ ਦਾ ਇਲਾਜ ਕੀਤਾ ਜਾਂਦਾ, ਉਹਨਾਂ ਨੂੰ ਰੱਖਿਆ ਜਾਂਦਾ। ਉਸ ਆਸ਼ਰਮ ਤੋਂ, ਖਰੜ ਦੇ ਲਾਗੇ ਮਦਨਹੇੜੀ ਤੋਂ ਇਹ ਦੌੜ ਸ਼ੁਰੂ ਹੋਈ ਆ। ਤਿੰਨ ਸਿੰਘ ਵੀਰ ਇਹਨਾਂ ਨੂੰ ਰਸਤੇ ਦੇ ਵਿੱਚ ਸਨਮਾਨਿਤ ਕੀਤਾ, ਸਕੂਲੀ ਬੱਚੇ ਇਹਨਾਂ ਦੇ ਨਾਲ ਨੇ, ਸਿੰਘ ਸਾਰੇ ਜਿਹੜੇ ਭਰਾ ਉਸ ਆਸ਼ਰਮ ਨੂੰ ਚਲਾਉਂਦੇ ਨੇ ਉਹ ਵੀ ਨਾਲ ਨੇ ਤੇ ਗੱਲਬਾਤ ਕਰਾਂਗੇ। ਬਾਈ ਜੀ, ਤੁਹਾਡਾ ਸ਼ੁਭ ਨਾਮ?
ਬਲਕਾਰ ਸਿੰਘ।
ਬਲਕਾਰ ਸਿੰਘ ਜੀ, ਜਿੱਦਾਂ ਅਸੀਂ ਭਾਈ ਸਾਹਿਬ ਨਾਲ, ਸਵਰਨ ਜੀ ਨਾਲ ਗੱਲ ਕੀਤੀ, ਤੁਹਾਡੇ ਸੱਟ ਲੱਗ ਗਈ ਸੀ, ਕੀ ਘਟਨਾ ਹੋਈ ਸੀ ਸਾਰੀ?
ਸਰ, ਦਰਅਸਲ ਮੈਨੂੰ ਨਾ ਪੋਲੀਓ ਹੋ ਗਿਆ ਤਾ ਜੀ 4-5 ਸਾਲ ਕਾ ਉਸ ਟਾਈਮ। ਹਾਂਜੀ।
ਤੇ ਅੱਜ ਤੁਸੀਂ ਦੌੜ ਲਾ ਰਹੇ ਹੋ, ਗੁਰੂ ਸਾਹਿਬ ਦਾ ਦਿਹਾੜਾ, ਗੁਰੂ ਸਾਹਿਬ ਅੱਗੇ ਅਰਦਾਸ ਅਸੀਂ ਵੀ ਕਰਦੇ ਹਾਂ ਕਿ ਤੁਸੀਂ ਕਿਸੇ ਵੇਲੇ ਭੱਜ ਕੇ ਦੌੜ ਲਾਉਣ ਦੇ ਕਾਬਿਲ ਹੋਵੋ। ਅਰਦਾਸਾਂ, ਬੇਨਤੀਆਂ, ਦੁਆਵਾਂ 'ਚ ਬਹੁਤ ਤਾਕਤ ਹੁੰਦੀ ਆ। ਕਿਵੇਂ ਮਨ ਦੇ ਵਿੱਚ ਆਇਆ ਵੀ ਅਸੀਂ ਦੌੜ ਲਾਉਣੀ ਆ?
ਸਰ, ਅਸੀਂ ਪਹਿਲਾਂ ਵੀ ਆਪਣਾ ਸਿੰਘ ਸ਼ਹੀਦ ਦਾ ਗੁਰਦੁਆਰਾ ਸੋਹਾਣੇ ਤੋਂ ਅੰਮ੍ਰਿਤਸਰ 221 ਕਿਲੋਮੀਟਰ ਦੀ ਦੌੜ ਲਗਾ ਚੁੱਕੇ ਹਾਂ। ਹੁਣ ਅਸੀਂ ਪ੍ਰਣ ਲਿਆ ਵੀ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਕਿਉਂ ਨਾ ਅਸੀਂ ਵੀਲਚੇਅਰ ਤੇ ਜਾ ਕੇ ਦੁਬਾਰਾ ਦੌੜ ਲਾਈਏ ਔਰ ਇੱਕ ਸੁਨੇਹਾ ਦਈਏ ਲੋਕਾਂ ਨੂੰ।
ਜੀ।
ਜੀ।
ਬਹੁਤ ਸੋਹਣਾ ਉਪਰਾਲਾ। ਕਿਸ ਤਰ੍ਹਾਂ ਦਾ ਸੁਨੇਹਾ, ਕਿਸ ਤਰ੍ਹਾਂ ਦਾ ਮਕਸਦ ਲੈ ਕੇ ਚੱਲੇ ਹੋ ਇਸ ਦੌੜ ਦੇ ਵਿੱਚ?
ਜਿਹੜੇ ਸਾਡੇ ਵੀਰ ਭੈਣ ਭਰਾ ਜਿਹੜੇ ਹੈਂਡੀਕੈਪਟ ਨੇ ਔਰ ਵੀਲ ਚੇਅਰਾਂ 'ਤੇ ਨੇ, ਉਹਨਾਂ ਨੂੰ ਇੱਕ ਬਾਹਰ ਕੱਢਣ ਦਾ ਜਰੀਆ, ਉਹਨਾਂ ਨੂੰ ਮਕਸਦ ਲੈ ਕੇ ਅਸੀਂ ਚੱਲੇ ਹਾਂ ਵੀ ਉਹ ਵੀ ਸਾਨੂੰ ਦੇਖ ਕੇ ਕਿਤੇ ਨਾ ਕਿਤੇ ਉਹ ਵੀ ਬਾਹਰ ਨਿਕਲਣ।
ਜੀ।
ਹਾਂਜੀ।
ਬਾਈ ਜੀ, ਤੁਹਾਡਾ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਮਨੀਸ਼ ਜੀ, ਜਿਵੇਂ ਬਾਈ ਜੀ ਬਲਕਾਰ ਜੀ ਨੇ ਦੱਸਿਆ ਕਿ ਜਿਹੜੇ ਭਰਾ ਵੀਲ ਚੇਅਰ ਤੇ ਨੇ, ਘਰਾਂ 'ਚ ਬੈਠੇ ਨੇ, ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਉਹ ਆਪਣੇ ਆਪ ਨੂੰ ਦੂਸਰੀ ਦੁਨੀਆ ਨਾਲੋਂ ਥੋੜ੍ਹਾ ਜਿਹਾ ਹੀਣ ਭਾਵਨਾ ਮੁਤਾਬਕ ਮਹਿਸੂਸ ਕਰਦੇ ਨੇ, ਬਾਹਰ ਨਹੀਂ ਨਿਕਲਦੇ, ਤੇ ਉਹਨਾਂ ਨੂੰ ਬਾਹਰ ਕੱਢਣ ਲਈ, ਉਹਨਾਂ ਨੂੰ ਇਸ ਦੌੜ ਦਾ ਹਿੱਸਾ ਬਣਨ ਲਈ, ਉਹਨਾਂ ਨੂੰ ਸ਼ਹੀਦੀ ਦਿਹਾੜੇ ਤੇ ਭੇਜਣ ਲਈ, ਆਉਣ ਲਈ ਇੱਕ ਤੁਸੀਂ ਇਹ ਦੌੜ ਸ਼ੁਰੂ ਕੀਤੀ ਆ। ਸਵੇਰੇ ਜਿਵੇਂ ਬਾਈ ਜੀ ਨੇ ਦੱਸਿਆ ਕਿ ਸਵੇਰ ਤੋਂ ਤੁਸੀਂ ਚੱਲੇ ਹੋ, ਕਿੰਨੇ ਵਜੇ ਚੱਲੇ?
ਸਵੇਰੇ 3 ਵਜੇ ਚੱਲੇ ਸੀ ਹਾਂਜੀ ਹਾਂਜੀ।
ਜੀ। ਤੇ ਕੋਈ ਥਕਾਵਟ, ਕੋਈ ਉਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੋਵੇ?
ਨਹੀਂ ਨਹੀਂ, ਚੜ੍ਹਦੀ ਕਲਾ ਜੀ, ਬਸ ਮਹਾਰਾਜ ਜੀ ਦੀ ਕਿਰਪਾ ਹੈਗੀ ਹੈ। ਅਤੇ ਇਹੀ ਹੈ ਵੀ ਗੁਰੂ ਤੇਗ ਬਹਾਦਰ ਜੀ ਨੇ ਮਾਨਵਤਾ ਦੀ, ਮਤਲਬ ਮਾਨਵਤਾ ਦੀ ਭਲਾਈ ਦੇ ਲਈ ਆਪਣੀ ਮਤਲਬ ਸ਼ਹੀਦੀ ਦਿੱਤੀ ਸੀ ਅਤੇ ਮਤਲਬ ਔਰੰਗਜ਼ੇਬ ਦੇ ਜਿਹੜਾ ਜ਼ੁਲਮ, ਜੋ ਵੀ ਅੱਤਿਆਚਾਰ ਚੱਲ ਰਿਹਾ ਸੀ ਅਤੇ ਉਸ ਸਮੇਂ ਉਹਨਾਂ ਨੇ ਸ਼ਹੀਦੀ ਦਿੱਤੀ ਸੀ। ਸਾਰੇ ਮਤਲਬ ਉਹਨਾਂ ਨੂੰ ਹਿੰਦ ਦੀ ਚਾਦਰ ਬੋਲਿਆ ਜਾਂਦਾ ਹੈਗਾ। ਹਿੰਦ ਦੀ ਚਾਦਰ ਤਾਂ ਸ਼ਬਦ ਛੋਟਾ ਹੈਗਾ, ਪਰ ਉਹ ਸ੍ਰਿਸ਼ਟੀ ਦੇ ਮਤਲਬ ਰਚੇਤਾ ਸੀ ਅਤੇ ਸਾਰੇ ਮਤਲਬ ਭਾਈਚਾਰੇ ਦੇ ਲਈ ਉਹਨਾਂ ਨੇ ਮਤਲਬ ਇਹ ਕੁਰਬਾਨੀ ਦਿੱਤੀ ਸੀ। ਅਤੇ ਬਸ ਅਸੀਂ ਵੀ ਕਹਿੰਦੇ ਹੈਗੇ ਵੀ ਜਿਹੜੇ ਹੁਣ ਜਿਹੜਾ ਵੀ ਸਰਕਾਰ ਆ ਜੋ ਵੀ ਕਰ ਰਹੀਆਂ ਹੈਗੀਆਂ, ਉਹਨਾਂ ਨੂੰ ਇਸ ਚੀਜ਼ ਤੋਂ ਸੇਧ ਲੈਣੀ ਚਾਹੀਦੀ ਹੈਗੀ ਹੈ। ਮਾਨਵਤਾ ਦੀ ਭਲਾਈ ਦੇ ਲਈ ਚੰਗੇ ਕੰਮ ਕਰਨੇ ਚਾਹੀਦੇ ਹੈਗੇ ਆ। ਅਤੇ ਸਾਨੂੰ ਵੀ ਨਕਾਰਿਆ ਗਿਆ ਹੈਗਾ ਇੱਕ ਤਰ੍ਹਾਂ ਦਾ, ਸਾਡੇ ਵੱਲ ਵੀ ਨਹੀਂ ਮਤਲਬ ਉਹਨਾਂ ਦਾ ਧਿਆਨ ਹੈਗਾ। ਅਤੇ ਸਾਡਾ ਇਹ ਵੀ ਮਕਸਦ ਸੀ ਵੀ ਹਾਂ ਚਲੋ ਇੱਕ ਝਾਤੀ ਸਾਡੇ ਵੱਲ ਵੀ ਮਾਰਨ ਉਹ।
ਜੀ।
ਹਾਂਜੀ।
ਵੈਸੇ ਜਾਣਨਾ ਚਾਹਾਂਗਾ, ਕੀ ਘਟਨਾ ਹੋ ਗਈ ਸੀ ਤੁਹਾਡੇ ਨਾਲ?
ਮੇਰਾ ਐਕਸੀਡੈਂਟ ਹੋ ਗਿਆ ਜੀ 2013 ਦੇ ਵਿੱਚ ਅਤੇ ਰੀੜ੍ਹ ਦੀ ਹੱਡੀ ਸੱਟ ਲੱਗੀ ਸੀ ਅਤੇ ਉਹ ਨਿਚਲਾ ਪਾਸਾ ਇੱਥੋਂ ਥੱਲੇ ਕੰਮ ਨਹੀਂ ਕਰਦਾ ਹੈਗਾ ਜੀ, ਸਾਰਾ ਸਾਰਾ ਸਰੀਰ ਸੁੰਨ ਹੈਗਾ ਨੀਚੇ।
ਜੀ। ਹੂੰ।
ਹਾਂਜੀ, ਹੱਥ ਹੀ ਕੰਮ ਕਰਦੇ ਹੈਗੇ ਆ ਉੱਤੇ ਬਸ।
ਪਰ ਜਿਵੇਂ ਤੁਹਾਡੇ ਹੌਸਲੇ, ਜਿਵੇਂ ਤੁਹਾਡੇ ਜਜ਼ਬੇ ਨੇ, ਜਿਵੇਂ ਸਵੇਰੇ 4 ਵਜੇ ਤੋਂ ਤੁਸੀਂ ਚੱਲੇ ਹੋ, 70 ਕਿਲੋਮੀਟਰ ਦੀ ਇਹ ਦੌੜ ਆ, ਰਾਤ ਨੂੰ 9-10 ਵਜੇ ਪਹੁੰਚੋਗੇ, ਪਰ ਇਸ ਤਰ੍ਹਾਂ ਦੀ ਦੌੜ ਤਾਂ ਇੱਕ ਤੰਦਰੁਸਤ ਬੰਦਾ ਵੀ ਲਾਉਣ ਤੋਂ ਕਿਰਾਂ ਕਤਰਾਉਂਦਾ ਹੈਗਾ, ਤੇ ਤੁਸੀਂ ਐਡਾ ਜਜ਼ਬਾ ਲੈ ਕੇ ਆਓ, ਗੁਰੂ ਸਾਹਿਬ ਦੀ ਕਿਰਪਾ ਤੁਹਾਡੇ ਤੇ।
ਬਸ ਉਹ ਕਿਰਪਾ ਹੀ ਹੈ ਜੀ ਮਹਾਰਾਜ ਜੀ ਦੀ। ਅਸੀਂ ਉਹਨਾਂ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਚੱਲੇ ਸੀ ਅਤੇ ਬਸ ਉਹਨਾਂ ਦਾ ਹੀ ਥਾਪੜਾ ਹੈਗਾ ਪਿੱਛੇ ਸਿਰ ਬਸ, ਅਤੇ ਉਹਨਾਂ ਦੇ ਮਤਲਬ ਆਸ਼ੀਰਵਾਦ ਸਦਕਾ ਹੀ ਇਹ ਪੂਰੀ ਹੋਣੀ ਹੈਗੀ ਹੈ।
ਜੀ
ਧੰਨਵਾਦ ਜੀ।
ਜੀ। ਵੀਰ ਜੀ, ਤੁਹਾਡਾ ਨਾਮ ਜਾਣਨਾ ਚਾਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸ਼ੇਰ ਸਿੰਘ ਹੈ ਜੀ।
ਜੀ। ਸਵੇਰ ਤੋਂ ਸ਼ੁਰੂ ਹੋਏ ਹੋ, ਚੜ੍ਹਦੀ ਕਲਾ, ਥਕਾਵਟ ਤਾਂ ਨਹੀਂ ਹੋਈ?
ਬਿਲਕੁਲ ਚੜ੍ਹਦੀ ਕਲਾ ਜੀ, ਗੁਰੂ ਮਹਾਰਾਜ ਦਾ ਥਾਪੜਾ ਜੀ, ਉਹਨਾਂ ਦੇ ਅਸੀਸ ਲੈ ਕੇ ਚੱਲੇ ਹੋਏ ਜੀ। ਹਾਂਜੀ।
ਜੀ।
ਵੀਰ ਜੀ ਨੇ ਜਿਵੇਂ ਦੱਸਿਆ ਵੀ ਪਰਮਾਤਮਾ ਦੀ ਜਾਂ ਲੋਕਾਂ ਦੀ ਸਾਡੇ ਤੇ ਵੀ ਨਜ਼ਰ ਪਵੇ। ਬਹੁਤ ਸਾਰੇ ਵੀਰ ਭਰਾ ਹੁੰਦੇ ਨੇ, ਘਰਾਂ 'ਚ ਬੈਠੇ ਰਹਿੰਦੇ ਨੇ, ਆਪਣੇ ਆਪ ਨੂੰ ਉੱਦਾਂ ਮਹਿਸੂਸ ਕਰਦੇ ਆ ਵੀ ਅਸੀਂ ਕੁਝ ਕਰਨ ਜੋਗੇ ਨਹੀਂ ਹਾਂ, ਪਰ ਬਹੁਤ ਕੁਝ ਤੁਸੀਂ ਕਰ ਸਕਦੇ ਹੋ, ਇਹ ਤੁਸੀਂ ਅੱਜ ਸਾਬਤ ਕਰਤਾ।
ਵਾਹਿਗੁਰੂ ਜੀ, ਜਿੱਦਾਂ ਕਿ ਸਾਡੇ ਨਾਲ ਜਿੱਦਾਂ ਕਿ ਭੈਣਾਂ ਵੀ ਹੈਗੀਆਂ, ਵੀਰ ਵੀ ਹੈ। ਇੱਕ ਵੀਰ ਤਾਂ ਜਿੱਦਾਂ ਘਰ ਤੋਂ ਬਾਹਰ ਨਿਕਲ ਸਕਦਾ ਨਾ, ਪਰ ਭੈਣਾਂ ਨੂੰ ਇਸ ਚੀਜ਼ ਦੀ ਬਹੁਤ ਦਿੱਕਤ ਆਉਂਦੀ, ਸਪਾਈਨਲ ਕੋਈ ਇੰਜਰੀ ਜੋ ਭੈਣਾਂ ਹੁੰਦੀਆਂ ਨਾ, ਕਿਉਂਕਿ ਉਹਨਾਂ ਦੇ ਬੈੱਡ ਸੋਰ ਹੋ ਜਾਂਦੇ ਆ ਤੇ ਉਹ ਕਮਰੇ 'ਤੇ ਹੀ ਬੰਦ ਰਹਿ ਜਾਂਦੀਆਂ ਨੇ। ਕਈਆਂ ਨੂੰ 17-17 ਸਾਲ ਵੀ ਹੋ ਜਾਂਦੇ ਆ ਜੀ। ਉਹਨਾਂ ਦੇ ਭੈਣਾਂ ਦੇ ਲਈ ਵੀ ਆਪਾਂ ਕਰ ਰਹੇ ਹਾਂ ਜੀ ਕਿ ਤੁਸੀਂ ਘਰ ਤੋਂ ਬਾਹਰ ਨਿਕਲੋ, ਸਮਾਜ ਨਾਲ ਵਿਚਰੋ। ਸਮਾਜ ਇੰਨਾ ਵੀ ਹੈ ਨਹੀਂ ਬੁਰਾ ਵੀ ਜਿੰਨਾ ਆਪਾਂ ਸੋਚ ਲੈਂਦੇ ਵੀ ਸਾਰੇ ਲੋਕ ਵਿੱਚ ਚੰਗੇ ਭਲੇ ਸਾਰਾ ਕੁਝ ਹੁੰਦਾ ਜੀ। ਤੇ ਇਹ ਨਹੀਂ ਵੀ ਆਪਾਂ ਜੇ ਕੋਈ ਸਾਨੂੰ ਸੱਟ ਲੱਗੀ, ਆਪਾਂ ਜ਼ਿੰਦਗੀ ਕੁਝ ਨਹੀਂ ਕਰ ਸਕਦੇ। ਕਹਿੰਦੇ ਹੁੰਦੇ ਆ, उम्मीद वक्त का बहुत बड़ा सहारा है, उम्मीद तो हर लहर कमर है। ਆਪਣੇ ਅੰਦਰ ਜੇ ਉਮੀਦ ਔਰ ਵਿਸ਼ਵਾਸ ਹੈ ਤਾਂ ਆਪਾਂ ਸਾਰਾ ਕੁਝ ਕਰ ਸਕਦੇ ਹਾਂ। ਇੱਕ will power ਆਪਣੇ ਅੰਦਰ ਹੋਣੀ ਚਾਹੀਦੀ ਹੈ, ਆਪਾਂ ਕਦੇ ਵੀ ਨਹੀਂ ਹਾਰ ਸਕਦੇ। ਜੇ ਆਪਾਂ ਸੋਚ ਲਈਏ ਨੇ ਵੀ ਇਹ ਮੈਥ ਦਾ ਪੇਪਰ ਬਹੁਤ ਔਖਾ ਹੈ, ਉਹ ਫਿਰ ਔਖਾ ਹੀ ਹੋਊਗਾ। ਜੇ ਆਪਾਂ ਸੋਚੀਏ ਉਹਨੂੰ ਸੌਖਾ ਤਾਂ ਆਪਣੇ 'ਚ ਸੌਖਾ ਹੀ ਹੋਊਗਾ, ਕਿਉਂਕਿ will power ਆਪਣੇ ਅੰਦਰ ਨਾ, ਉਹੀ ਸਪਾਈਨ ਕੋਈ ਇੰਜਰੀ ਹੈ ਜੀ। ਜੇ ਆਪਾਂ ਸੋਚ ਲਈਏ ਵੀ ਮੇਰਾ ਕੋਈ ਛਾਤੀ ਥੱਲੇ ਸਰੀਰ ਨਹੀਂ ਚੱਲਦਾ ਤਾਂ ਮੈਂ ਕੁਝ ਨਹੀਂ ਕਰ ਸਕਦਾ, ਇਹ ਮੇਰਾ ਵਹਿਮ ਹੈ ਜੀ। ਮੈਂ ਸਾਰਾ ਕੁਝ ਕਰਦਾ, ਮੇਰਾ ਮਾਈਂਡ ਤੋਂ ਚੱਲ ਰਿਹਾ ਨਾ, ਜੇ ਮੇਰਾ ਸਰੀਰ ਨਹੀਂ ਚੱਲ ਰਿਹਾ, ਮੈਂ ਆਪਣੇ ਮਾਈਂਡ ਨਾਲ ਹੀ ਬਹੁਤ ਕੁਝ ਕਰ ਸਕਦਾ ਜੀ।
ਤੁਹਾਨੂੰ ਕਿਸ ਤਰ੍ਹਾਂ ਸੱਟ ਲੱਗੀ, ਕੀ ਇੰਜਰੀ ਹੋਈ?
ਜੀ ਵਾਹਿਗੁਰੂ ਜੀ, ਮੈਨੂੰ 2016 ਵਿੱਚ ਸੱਟ ਲੱਗੀ ਸੀ ਤੇ ਮੈਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਮੈਨੂੰ ਕਰੰਟ ਲੱਗਿਆ ਸੀ ਜੀ। ਹਾਂਜੀ।
ਅੱਜ ਤੁਸੀਂ ਇਸ ਦੌੜ ਦਾ ਹਿੱਸਾ ਬਣੇ ਹੋ। ਗੁਰੂ ਸਾਹਿਬ ਦੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਪੂਰੀ ਦੁਨੀਆ ਹੀ ਮਨਾ ਰਹੀ ਹੈ। ਵੀਰ ਜੀ ਨੇ ਕਿਹਾ ਕਿ ਹਿੰਦ ਦੀ ਚਾਦਰ ਤਾਂ ਸ਼ਬਦ ਛੋਟਾ, ਤਾਂ ਪੂਰੀ ਸ੍ਰਿਸ਼ਟੀ ਦੀ ਚਾਦਰ ਨੇ, ਸਾਰੀ ਮਨੁੱਖਤਾ ਦੀ ਚਾਦਰ ਨੇ, ਤੇ ਉਸ ਵੇਲੇ ਤੁਸੀਂ ਦੌੜ ਲਾਉਣਾ ਇਹ ਆਪਣੇ ਆਪ ਦੇ ਵਿੱਚ ਵਿਲੱਖਣ ਕਾਰਜ ਆ।
ਵਾਹਿਗੁਰੂ ਜੀ, 2016 ਚ ਜਦੋਂ ਮੈਨੂੰ ਸੱਟ ਲੱਗੀ ਸੀ ਤੇ ਮੇਰੇ ਵੀ ਅੱਠ ਬੈੱਡ ਸੋਰ ਹੋ ਗਏ ਸੀ ਜੀ। ਤੇ ਬੈੱਡ ਸੋਰ ਨਾਲ ਝੂੰਝਦਾ ਝੂੰਝਦਾ ਮੈਨੂੰ ਸੰਸਥਾ ਦੇ ਬਾਰੇ ਪਤਾ ਲੱਗਿਆ ਸਾਰਾ, ਹਿਊਮੈਨਿਟੀ ਸਰਵ ਗੋਡ ਦੇ ਬਾਰੇ, ਤੇ ਮੈਂ ਇੱਥੇ ਆਇਆ ਸੀ ਤੇ ਮੈਂ ਵੀ ਉਸ ਵੇਲੇ ਮਰਨ ਦੀਆਂ ਗੱਲਾਂ ਹੀ ਕਰਦਾ ਹੁੰਦਾ ਸੀ। ਤੇ ਬਾਈ ਹੁਣਾਂ ਹੀ ਮੈਨੂੰ ਗੁਰਬਾਣੀ ਦੇ ਲੜ ਲਾਇਆ ਜੀ, ਉਹਨਾਂ ਦੇ ਸਦਕਾ ਹੀ ਮੈਂ ਅੱਜ ਇਹ ਦੌੜ ਕੰਪਲੀਟ ਕਰ ਰਿਹਾ ਜੀ। ਅੱਜ ਤੁਹਾਡੇ ਸਾਹਮਣੇ ਮੈਂ ਵੀਲਚੇਅਰ ਤੇ ਬੜਾ ਸੋਹਣਾ ਬੈਠਿਆ ਲੱਗ ਰਿਹਾ, ਪਰ ਇਹ ਕੰਡੀਸ਼ਨ ਮੇਰੀ ਪਹਿਲੇ ਨਹੀਂ ਸੀ। ਪਹਿਲਾਂ ਮੈਂ ਮੰਜੇ ਤੇ ਔਰ ਬੈੱਡ ਸੋਰ ਨਾਲ ਗਲ ਰਿਹਾ ਸੀ ਜੀ, ਜ਼ਖਮਾਂ ਦੇ ਨਾਲ ਜੀ, ਪੱਛ ਪਈ ਹੁੰਦੀ ਸੀ। ਅੱਜ ਮੈਂ ਵੀਲਚੇਅਰ ਤੇ ਹੈਗਾ ਤੇ ਸੰਗਤ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਹੈ ਜੀ।
ਉਹਨਾਂ ਭਰਾਵਾਂ ਨੂੰ ਇੱਕ ਸੁਨੇਹਾ ਹੈ, ਜਿਹੜੇ ਤੁਹਾਡੇ ਜਿਹੇ ਬਹੁਤ ਭਰਾ ਕਿਸੇ ਕਾਰਨ ਕਰਕੇ ਸੱਟ ਖਾ ਬੈਠੇ ਹੋਣਗੇ, ਤੁਹਾਡੇ ਵਾਂਗੂ ਇਸ ਤਰ੍ਹਾਂ ਮਨ ਦੇ ਵਿੱਚ ਮਰਨ ਦੇ ਖਿਆਲ ਆਉਂਦੇ ਹੋਣਗੇ, ਮਾਨਸਿਕ ਤੌਰ ਤੇ ਅਪਸੈਟ ਹੋ ਗਏ ਹੋਣਗੇ, ਉਹਨਾਂ ਲਈ ਸੁਨੇਹਾ ਇਸ ਦੌੜ ਦੇ ਵਿੱਚੋਂ।
ਮੈਂ ਇੱਕ ਛੋਟਾ ਜਿਹਾ ਕਹਿਣਾ ਚਾਹੁੰਦਾ, अभी तो इस बाज की असली उड़ान बाकी है, अभी तो इस बाज की असली उड़ान बाकी है, अभी तो इस परिंदे का इम्तिहान बाकी है, अभी तो इस परिंदे का इम्तिहान बाकी है, अभी अभी लांघा है मैंने समुद्रों को, अभी अभी लांघा है मैंने समुद्रों को, अभी तो पूरा आसमान बाकी है। तो दोस्तों, कभी भी ये मत सोचो ज़िंदगी बड़ी छोटी है, ज़िंदगी ਬਹੁਤ ਵੱਡੀ ਹੈ ਔਰ ਬੜੀ ਖੁਸ਼ਹਾਲ ਹੈ। ਇਹਨੂੰ ਜੀਣਾ ਸਿੱਖੋ ਜੀ। ਦੁੱਖ ਸੁੱਖ ਹਰ ਸਮੇਂ ਆਉਂਦੇ ਰਹਿੰਦੇ ਆ, ਆਉਂਦੇ ਆ, ਜਾਂਦੇ ਆ, ਇਹਨਾਂ ਤੇ ਗੌਰ ਨਾ ਕਰੋ। ਤੁਸੀਂ ਘਰਾਂ ਤੋਂ ਬਾਹਰ ਨਿਕਲੋ। ਜਿਹੜੇ ਮੇਰੇ ਵੀਰ ਭੈਣ ਚੱਲਦੇ ਫਿਰਦੇ ਵੀ ਆ, ਉਹ ਸੋਚ ਲੈਂਦੇ ਆ ਆਪਾਂ ਇਸ ਕੰਮ ਨਹੀਂ ਕਰ ਸਕਦੇ, ਬੜੇ ਉਹ ਨੈਗੇਟਿਵ ਵਿਚਾਰਾਂ ਵਿੱਚ ਆ ਜਾਂਦੇ ਆ। ਇਹ ਮਤ ਸੋਚੋ ਵੀ ਆਪਾਂ ਨਾਲ ਇਹ ਬੀਤ ਗਈ ਹੈ ਤਾਂ ਸ਼ਾਇਦ ਆਪਾਂ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਸਾਰਾ ਕੁਝ ਕਰਦੇ ਹੋ ਜੇ ਤੁਹਾਡੇ ਵਿੱਚ will power ਹੈਗੀ ਤਾਂ।
ਜੀ, ਬਹੁਤ ਸੋਹਣੇ ਵਿਚਾਰ। ਦੋਸਤੋ, ਅਸੀਂ ਇੱਕ ਸ਼ਬਦ ਵਰਤਦੇ ਹਾਂ ਅਕਸਰ, ਅਪਾਹਿਜ।
ਅਪਾਹਿਜ ਉਹ ਲੋਕ ਹੁੰਦੇ ਨੇ ਜਿਹੜੇ ਸਰੀਰਕ ਤੌਰ ਤੇ ਤਾਂ ਤੰਦਰੁਸਤ ਹੁੰਦੇ ਨੇ, ਪਰ ਕੁਝ ਕਰਦੇ ਨਹੀਂ। ਪਰ ਇਹਨਾਂ ਭਰਾਵਾਂ ਦੇ ਅਚਾਨਕ ਕੁਦਰਤ ਵੱਲੋਂ ਕੋਈ ਸੱਟ ਲੱਗੀ ਜਾਂ ਅਚਾਨਕ ਪੋਲੀਆ ਹੋ ਗਿਆ, ਇਹ ਵੀਰ ਆਪਣੀ ਚੱਲਣ ਦੀ ਸਮਰੱਥਾ ਗਵਾ ਲਏ, ਪਰ ਇਹਨਾਂ ਦੇ ਜਜ਼ਬੇ ਉਹਨਾਂ ਬਾਜ਼ਾਂ ਵਰਗੇ ਨੇ ਜਿਹੜੇ ਉੱਡਣ ਦਾ ਹੌਸਲਾ ਰੱਖਦੇ ਨੇ। ਬੇਸ਼ੱਕ ਚੱਲ ਨਹੀਂ ਸਕਦੇ, ਪਰ ਇਹਨਾਂ ਦੇ ਜਜ਼ਬੇ ਉੱਡ ਰਹੇ ਨੇ। 70 ਕਿਲੋਮੀਟਰ ਦੀ ਦੌੜ ਵੀਲ੍ਹ ਚੇਅਰ ਤੇ ਮਦਨਹੇੜੀ ਖਰੜ ਤੋਂ ਲੈ ਕੇ ਔਰ ਅਨੰਦਪੁਰ ਸਾਹਿਬ ਤੱਕ, ਖਾਲਸੇ ਦੀ ਧਰਤੀ ਤੱਕ ਇਹ ਕਰ ਰਹੇ ਨੇ। ਆਪਣੀ ਪੂਰੀ ਜਜ਼ਬਾ ਇਹਨਾਂ ਦਾ ਦੇਖੋ ਔਰ ਉਹਨਾਂ ਭਰਾਵਾਂ ਲਈ ਬਹੁਤ ਸੋਹਣਾ ਇਹਨਾਂ ਨੂੰ ਸੁਨੇਹਾ ਦਿੱਤਾ ਜਿਹੜੇ ਘਰਾਂ 'ਚ ਬੈਠੇ ਨੇ ਤੇ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਇਹ ਫੀਲ ਕਰਦੇ ਨੇ ਕਿ ਅਸੀਂ ਕੁਝ ਕਰ ਨਹੀਂ ਸਕਦੇ। ਸੋ ਬਹੁਤ ਵੱਡਾ ਸੁਨੇਹਾ। ਬਾਈ ਸਵਰਨਜੀਤ ਜੀ ਇੱਥੇ ਖੜ੍ਹੇ ਨੇ, ਬਹੁਤ ਵੱਡੀ ਇਹਨਾਂ ਦੀ ਵੀ ਸੇਵਾ ਹੈ, ਪੂਰੇ ਆਸ਼ਰਮ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਇਹਨਾਂ ਦਾ ਵੱਡਾ ਹੀਲਾ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਇਸ ਘਾਲਣਾ ਦੇ ਅੱਗੇ ਸ਼ਬਦ ਛੋਟੇ ਪੈ ਜਾਂਦੇ ਨੇ, ਪਰ ਫਿਰ ਵੀ ਇਹ ਜਿਹੜਾ ਉਪਰਾਲਾ ਤੁਸੀਂ ਕੀਤਾ, ਆਪਣੇ ਆਪ ਦੇ ਵਿੱਚ ਸਲਾਮ ਕਰਨ ਯੋਗ ਹੈ।
ਗੁਰੂ ਸਾਹਿਬ ਦੀ, ਭਾਈ ਸਾਹਿਬ ਜਿਹੜੇ ਤੇ ਤਿੰਨ ਸਿੰਘ ਸੀਗੇ ਉਹਨਾਂ ਦੇ ਸ਼ਹਾਦਤ ਦੇ ਅੱਗੇ ਤਾਂ ਇਹ ਬਸ ਕੁਝ ਵੀ ਨਹੀਂ ਹੈ। ਅਸੀਂ ਤਾਂ ਇੱਕ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਓ ਅਸੀਂ ਖਾਲਸੇ ਦੀ ਧਰਤੀ, ਜਿਵੇਂ ਤੁਸੀਂ ਕਿਹਾ ਕਿ srianandpursahib ਵਿਖੇ ਚੱਲੀਏ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰੀਏ, ਉਹਨਾਂ ਦੇ ਪ੍ਰਿੰਸੀਪਲਸ ਨੂੰ, ਉਹਨਾਂ ਦੇ ਪੂਰਨਿਆਂ ਨੂੰ ਯਾਦ ਕਰਦੇ ਅੱਗੇ ਵਧੀਏ।
ਬਾਈ ਜੀ ਹੋਰਾਂ ਨੇ ਗੱਲਬਾਤ ਕਰਦਿਆਂ ਬਹੁਤ ਸੋਹਣੀਆਂ ਗੱਲਾਂ ਕਹੀਆਂ। ਬਹੁਤ ਸਾਰੇ ਦੋਸਤ ਮਿੱਤਰ, ਬੀਬੀਆਂ ਭੈਣਾਂ ਵੀ ਕਹਿੰਦੇ ਘਰਾਂ ਦੇ ਵਿੱਚ ਬੈਠੀਆਂ ਨੇ, ਬਹੁਤ ਜਜ਼ਬਾ ਉਹਨਾਂ ਦੇ ਵਿੱਚ ਬਹੁਤ ਕੁਝ ਕਰਨ ਦਾ, ਪਰ ਉਹ ਕਿਤੇ ਨਾ ਕਿਤੇ ਇਹ ਸੋਚ ਲੈਂਦੇ ਨੇ ਵੀ ਸਮਾਜ ਲਈ ਸਾਡੇ ਲਈ ਸੇਫ ਨਹੀਂ ਹੈ, ਅਸੀਂ ਬਾਹਰ ਨਹੀਂ ਨਿਕਲ ਸਕਦੇ, ਡਰਦੇ ਨੇ, ਇੱਕ ਮਨ ਦੇ ਵਿੱਚ ਇੱਕ ਟਰੋਮਾ ਬੈਠ ਜਾਂਦਾ। ਪਰ ਕਹਿੰਦੇ ਵੀ ਅਸੀਂ ਉਹ ਗਲਤ ਸਾਬਤ ਕਰਨਾ ਵੀ ਨਹੀਂ, ਸਮਾਜ 'ਚ ਸਾਡੀ ਵੀ ਜਗ੍ਹਾ ਹੈ, ਅਸੀਂ ਵੀ ਬਹੁਤ ਕੁਝ ਕਰ ਸਕਦੇ ਹਾਂ।
ਇਹ ਜੋ ਸਪਾਈਨਲ ਕੋਰਡ ਇੰਜਰੀ ਦੇ ਪੇਸ਼ੈਂਟ ਆ, ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਜਾਣਦੇ ਆ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਔਰ ਥੱਲੜੇ ਪਾਸੇ ਸੁੰਨ ਹੋ ਗਏ। ਪੰਜਾਬ ਗਵਰਨਮੈਂਟ ਦਾ ਡੇਟਾ ਬੋਲਦਾ 2 ਲੱਖ ਤੋਂ ਉੱਪਰ ਪੇਸ਼ੈਂਟ ਘਰਾਂ ਦੇ ਵਿੱਚ ਬੰਦ ਪਿਆ, ਸ਼ਹਿਰੀ ਔਰ ਪੇਂਡੂ ਖੇਤਰ ਦੇ ਵਿੱਚ। ਤੁਹਾਡੇ ਵੀਡੀਓ ਰਾਹੀਂ ਇਹ ਦੇਖ ਰਹੇ ਹੋਣਗੇ ਔਰ ਜ਼ਰੂਰ ਉਹ ਘਰਾਂ ਤੋਂ ਬਾਹਰ ਨਿਕਲਣ, ਸਾਡੀ ਸੰਸਥਾ ਨੂੰ ਅਪਰੋਚ ਕਰਨ, ਉਹਨਾਂ ਨੂੰ ਇੰਡੀਪੈਂਡੈਂਟ ਕਰਨਾ, ਉਹਨਾਂ ਦਾ ਮਲ ਮੂਤਰ ਦਾ ਤਿਆਗ ਕਰਨਾ, ਅਸੀਂ ਸਾਰਾ ਕੁਝ ਟੋਟਲੀ ਇੰਡੀਪੈਂਡੈਂਟ ਕਰਾਂਗੇ।
ਜੀ, ਇਹ ਬੱਚੇ ਵੀ ਨਾਲ ਆਏ ਨੇ ਉੱਥੋਂ?
ਇਹ ਵੀ ਸਾਰੇ ਇੱਥੇ ਸਾਡਾ ਸਵਾਗਤ ਕਰ ਰਹੇ ਸੀ, ਸਾਨੂੰ ਹੱਲਾਸ਼ੇਰੀ ਦੇ ਰਹੇ ਸੀ, ਪਿਆਰ ਦੇ ਰਹੇ ਆ ਜੀ।
ਜੀ। ਸੋ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆਂ। ਬੇਟਾ, ਕੀ ਨਾਂ ਤੁਹਾਡਾ?
ਹਰਜੋਤ ਸਿੰਘ।
ਅੱਜ ਬਾਈ ਜੀ ਹੋਣਾਂ ਨੇ ਦੌੜ ਸ਼ੁਰੂ ਕੀਤੀ ਆ, ਤੁਸੀਂ ਇਹਨਾਂ ਦੇ ਸਵਾਗਤ ਲਈ ਇੱਥੇ ਪੜਾਅ ਲਾਇਆ, ਕਿਵੇਂ ਲੱਗਾ?
ਵਧੀਆ ਜੀ।
ਤੁਹਾਡੇ ਮਨ 'ਚ ਵੀ ਹੈ ਵੀ ਦੌੜ ਲਾਉਣੀ ਆ?
ਹਾਂਜੀ।
ਵੱਡੇ ਹੋ ਕੇ ਲਾਉਂਗੇ?
ਹਾਂਜੀ।
ਜਜ਼ਬਾ ਰੱਖਣਾ।
ਹਾਂਜੀ।
ਹੈ ਨਾ, ਬਾਈ ਜੀ ਨੇ ਬਹੁਤ ਸੋਹਣੀ ਗੱਲ ਕਹੀ ਆ, ਉੱਡਣ ਦਾ ਜਜ਼ਬਾ ਹੋਣਾ ਚਾਹੀਦਾ।
ਹਾਂਜੀ।
ਜੀ। ਸੋ ਬੱਚਿਆਂ ਨੇ ਇੱਥੇ ਰਸਤੇ ਦੇ ਵਿੱਚ ਪੜਾਅ ਲਾਇਆ। ਸੋ ਬਹੁਤ ਸੋਹਣੀਆਂ ਤਸਵੀਰਾਂ ਨੇ, ਇਹ ਉਹ ਤਸਵੀਰਾਂ ਨੇ ਜਿਹੜੇ ਖਾਲਸੇ ਦੇ ਅਸਥਾਨ ਵੱਲ ਜਾਂਦੀਆਂ ਨੇ, ਜਿੱਥੋਂ ਖਾਲਸੇ ਦੀ ਸਾਜਨਾ ਹੋਈ ਆ। ਰਸਤੇ ਦੇ ਵਿੱਚ ਪੜਾਅ ਰੁਕ ਕੇ ਇਹਨਾਂ ਦਾ ਸਵਾਗਤ ਕੀਤਾ। 70 ਕਿਲੋਮੀਟਰ ਵੀਲਚੇਅਰ ਦੀ ਦੌੜ ਤਿੰਨ ਸਿੰਘ ਜਿਹੜੇ ਖਰੜ ਤੋਂ ਅੱਜ ਸਵੇਰੇ ਇਹਨਾਂ ਨੇ ਸ਼ੁਰੂ ਕੀਤੀ ਆ ਤੇ ਹੁਣ ਅਨੰਦਪੁਰ ਸਾਹਿਬ ਜਾ ਕੇ ਹੀ ਇਹ ਆਪਣਾ ਇਸ ਨੂੰ ਦੌੜ ਨੂੰ ਸਮਾਪਤ ਕਰਨਗੇ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਮੈਂ ਹਰਜਿੰਦਰ ਸਿੱਧੂ।